ਹੈਗਾ ਉਹ ਟੀਮ ਚੈੱਕ ਕਰਵਾ।
ਇੱਕ ਮਿੰਟ ਯਾਰ, ਚੁੱਪ ਕਰਨਾ ਸਭ ਗੱਲ ਤਾਂ ਸੁਣੋ। ਅੱਜ ਵਾਟਰ ਬੰਦ ਸੀ।
ਫਿਰ ਯਾਰ ਕੀ ਕਸੂਰ ਦਾ ਪਾਣੀ ਦੱਸੋ ਗੰਦਾ ਕਰ।
ਤੇ ਵੀ ਮੈਂ ਤਾਂ ਉਹੀ ਉੱਥੇ ਲਾ ਦਿੱਤੇ ਬੰਦੇ, ਪਰ ਅੱਜ
ਤੁਸੀਂ ਪਾਣੀ ਵੀ ਮਰਜ਼ੀ ਨਾਲ ਛੱਡਦੇ ਵੇ।
ਰੱਖਿਆ ਹੈ ਉਹ ਬਣ ਲੱਗ ਰਾਤੀ 2 ਵਜੇ ਤੱਕ ਚੱਲਦਾ ਰਹੇਗਾ। ਇੱਕ ਮਿੰਟ ਯਾਰ, ਇੱਕ ਸਾਰੇ ਇੱਕ ਤਾਂ ਡੀਟੀ
ਫੋਨ ਨਹੀਂ ਚੱਕਦਾ ਫੋਨ ਨਹੀਂ, ਫੋਨ ਕੋਲ
ਮੈਂ ਯਾਰ ਵਿੱਕੀ ਮਾਣਾ ਯਾਰ, ਕੋਈ ਗਲੀ ਦਾ ਤਾਂ ਕੰਮ ਸਾਫ਼ ਨਹੀਂ ਹੁੰਦਾ ਫਿਰ।
ਹੈਗਾ ਉਹ ਟੀਮ ਚੈੱਕ ਕਰਵਾ ਲੈਂਦੇ ਆ ਵੀ ਕਿੱਥੋਂ ਰਲਦਾ ਰਿਹਾ।
ਉਹ ਇਹਨਾਂ ਦਾ ਕਸੂਰ ਹੈ।
ਨਹੀਂ, ਫਿਰ ਉਹ ਆਪਾਂ ਚੈੱਕ ਕਰਕੇ ਤਾਂ ਹੁਣ
ਬਹੁਤ ਸਾਲ ਹੋ ਗਏ।
ਕੋਈ ਗੰਦਾ ਪਾਣੀ ਤੋਂ ਰਾਹ
ਇੱਕ ਮਿੰਟ ਜੀ, ਇੱਕ ਮਿੰਟ ਜੀ।
ਵਿੱਕੀ ਆ ਮਾੜਾ ਇੱਕ ਮਿੰਟ ਯਾਰ, ਚੁੱਪ ਕਰ।
ਅੱਜ ਸੀਵਰੇਜ ਬਾਹਰ ਜੋ ਐਮਐਲ ਸਾਹਿਬ, ਗੱਲ ਤਾਂ ਸੁਣੋ। ਅੱਜ ਵਾਟਰ ਬੰਦ ਸੀ ਨਾ, ਪਿੱਛੋਂ ਪਾਣੀ ਲਿਆ, ਸਾਫ਼ ਪਾਣੀ ਕਿਵੇਂ ਆ ਗਿਆ?
ਇੱਕ ਮਿੰਟ ਯਾਰ, ਚੁੱਪ ਕਰੇਗਾ?
ਭਾਜੀ, 3 ਮਹੀਨੇ ਹੋ
ਇੱਕ ਮਿੰਟ ਮੇਰੀ, ਇੱਕ ਮਿੰਟ ਵਿੱਕੀ, ਇਹ ਤੇ ਨਹੀਂ ਵੀ ਆਪਣੀ ਕਮੇਟੀ ਸੁਣਦੀ ਨਹੀਂ।
ਨਹੀਂ, ਉਹ ਤਾਂ ਕੋਈ ਮੈਟਰ ਹੀ ਨਹੀਂ।
ਠੀਕ ਹੈ, ਮੈਟਰ ਨਹੀਂ ਤੇ ਫਿਰ ਯਾਰ ਕੀ ਕਸੂਰ ਹੁੰਦਾ? ਪਾਣੀ ਦੱਸੋ ਗੰਦਾ ਕਰ।
ਭਾਜੀ, 3 ਮਹੀਨੇ ਹੋ ਗਏ ਬੰਦੇ ਲਗਾਇਆ, ਚੱਕਰਾਂ ਮਾਰ ਲੀਆਂ ਨੇ, ਗੰਦੇ ਪਾਣੀ ਵਾਲਾ ਫਾਲਟ ਨਹੀਂ ਲੱਭਦਾ।
ਵਿੱਚੇ ਫਲਸ਼ਾਂ ਦਾ ਪਾਣੀ ਵਿੱਚੇ
ਕੰਮ ਚ
ਮੈਨੂੰ ਪਤਾ ਹੈ।
ਫਲਸ਼ਾਂ ਦਾ ਪਾਣੀ ਦੱਸੋ।
ਮੈਨੂੰ ਪਤਾ, ਸਾਰੀ ਗੱਲ ਦਾ ਪਤਾ।
ਕੀ ਨਹਾਉਣ ਦਾ ਕੋਈ ਪ੍ਰੋਬਲਮ ਇੰਨੀ, ਭਾਂਡੇ ਮਾਂਜਣ ਦਾ, ਸਾਰੇ ਗੱਲ ਦਾ ਪ੍ਰੋਬਲਮ ਆਈ ਵੀ ਦੱਸੋ।
ਤੇ ਬੰਦੇ ਵੀ ਮੈਂ ਤਾਂ ਉਹੀ ਉੱਥੇ ਲਾਤੇ ਸੀ ਬੰਦੇ, ਪਰ ਅੱਜ ਮੈਂ ਫੋਨ ਕੀਤਾ ਸੀ ਵੀ ਅੱਜ ਸ਼ਾਮ ਨੂੰ 5 ਵਜੇ ਤੁਹਾਡਾ ਸਹੀ ਹੋ ਜਾਊਗਾ, ਕਿਉਂਕਿ ਮੈਂ ਪਾਈਪ ਬਦਲਦਾ ਪਿਆ ਬਾਈ ਜੀ।
ਕਿੰਨੀ ਦੇਰ ਹੋ ਗਈ, ਪਾਣੀ ਚੱਲਦਾ ਹੀ ਨਹੀਂ ਪਿਆ।
ਸ਼ਾਮ ਨੂੰ ਸਹੀ ਹੋ ਜਾਊਗਾ, ਸ਼ਾਮ ਨੂੰ ਤੁਹਾਡਾ।
ਤੁਸੀਂ ਪਾਣੀ ਵੀ ਮਰਜ਼ੀ ਨਾਲ ਛੱਡਦੇ ਵੇ।
ਪਾਣੀ ਜਦੋਂ ਨੂੰ ਆਉਣ ਨੂੰ ਹੁੰਦਾ, ਉਦੋਂ ਨੂੰ ਪਾਣੀ ਬੰਦ ਹੋ ਜਾਂਦਾ।
ਨਹੀਂ, ਮੋਟਰ ਤਾਂ ਭੈਣ ਜੀ 11 ਵਜੇ ਤੇ ਚਲਾਉਂਦੇ ਆ।
ਨਹੀਂ ਜੀ ਨਹੀਂ, ਪਾਣੀ ਆਉਂਦਾ ਹੀ ਨਹੀਂ।
11 ਵਜੇ ਚਲਾਉਂਦੇ ਜੀ।
3 ਦਿਨ ਹੋ ਗਏ।
ਨਹੀਂ, ਸਾਨੂੰ ਸਾਰਾ ਪਾਣੀ ਚਾਹੀਦਾ।
ਸ਼ਾਮ ਨੂੰ ਆਉਂਦਾ ਨਾ।
ਰੱਖਿਆ ਹੈ ਉਹ
ਪਹਿਲਾਂ ਗੰਦੇ ਪਾਣੀ ਦੀ ਸੀ ਤੇ ਹੁਣ ਪਾਣੀ ਨਹੀਂ ਦਿੰਦੇ ਪਏ।
ਬੰਦ ਰਹੇਗਾ।
ਸਾਲ ਹੀ ਹੋ ਗਿਆ ਸਾਨੂੰ।
50 ਵਾਰੀ ਕਮੇਟੀ ਕਰਕੇ ਆਏ।
ਕੋਈ ਹੱਲ ਨਹੀਂ, ਕੋਈ ਕਰ ਨਹੀਂ ਰਿਹਾ ਕੁਛ।
ਉਹ ਨਹੀਂ ਕਰ ਲਿਆ।
ਰਾਤੀ ਚੱਲਦਾ ਰਹੇ, ਰਾਤੀ 2 ਵਜੇ ਤੱਕ ਚੱਲਦਾ ਰਹੇਗਾ।
ਚੈੱਕ ਹੈ ਮੇਰੇ ਕੋਲ ਕਿਹੜਾ ਬੰਦਾ ਮੈਨੂੰ ਕੋਈ।
ਪਹਿਲਾਂ ਤਾਂ ਇਹ ਦੱਸੋ ਵੀ ਬਿਮਾਰੀ ਕਿੱਥੇ, ਉਹ ਦੱਸੋ ਕਿੱਥੇ ਹੈ।
ਨਹੀਂ, ਫਿਰ ਪਾਣੀ ਦੀ ਲੀਕੇਜ ਤਾਂ ਕਿਤੇ ਰਸਤੇ 'ਚ।
ਲੀਕੇਜ ਕਿਹਨੇ ਠੀਕ ਕਰਨੀ ਹੈ, ਦੱਸੋ ਮਾੜਾ ਜਿਹਾ। ਕਿਹਦਾ ਕੰਮ ਹੈ?
ਨਹੀਂ, ਲਾਈ ਬੰਦੇ ਲਗਾਏ ਹੋਏ ਜਨਾਬ।
ਇੱਕ ਮਿੰਟ ਰਾਮ, ਇੱਕ ਮਿੰਟ ਯਾਰ, ਇੱਕ ਮਿੰਟ, ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ ਗੱਲ, ਹੋ ਗਿਆ ਤੁਹਾਡੇ ਕੋਲ ਯਾਰ? ਨਹੀਂ, ਪਰ 6-6 ਮਹੀਨੇ ਕਿਉਂ ਲੋਕਾਂ ਦਾ ਕੀ ਕਸੂਰ ਦੱਸੋ ਯਾਰ?
ਬੰਦੇ ਤਾਂ ਚੈੱਕ ਕਰਨ ਵਾਸਤੇ ਲਾਏ ਹੋਏ ਜਨਾਬ ਜੀ, ਮੈਂ ਬੰਦੇ ਵੀ ਇੱਥੇ ਪੱਕੇ ਲਾਏ ਹੋਏ।
ਫੋਨ ਹੀ ਨਹੀਂ ਚੱਕਦੇ।
ਪਤਾ ਨਹੀਂ ਯਾਰ, ਤੁਸੀਂ ਤਾਂ ਹੱਥ ਕਰ ਛੱਡੀ ਸਾਰੇ ਨੇ ਯਾਰ।
ਫੋਨ ਨਹੀਂ ਚੱਕਦਾ ਫੋਨ ਜੀ। ਨਹੀਂ, ਫੋਨ ਕੋਲ
ਮੈਂ ਯਾਰ ਵਿੱਕੀ, ਮਾੜਾ ਮੋਟਾ ਤੁਸੀਂ ਫਿਰ ਐਮਸੀ ਬਣੇ, ਮਾੜਾ ਮੋਟਾ ਤਾਂ ਬੋਲੋ ਯਾਰ।
3 ਮਹੀਨੇ ਹੋ ਗਏ।
ਟੈਂਡਰ ਲੈਣੇ ਤੁਸੀਂ ਮਿੰਟ ਤੇ ਟਾਈਲਾਂ ਦੇ ਲਾ, ਰਾਤੋਂ ਰਾਤ ਲਾ ਦਿੰਦੇ ਆਦੇ ਮੱਲੇ, ਤੁਹਾਡੇ ਕੋਲ ਡੱਕਾ ਟੁੱਟਦਾ ਯਾਰ।
ਮਹੀਨੇ ਹੋ ਗਏ ਚੱਕਰਾਂ ਮਾਰਦਿਆਂ ਨੂੰ।
ਕੋਈ ਟੈਂਡਰ ਛੱਡਿਆ ਜਿਹੜਾ ਆਪਾਂ ਨਾ ਲਿਆਵੇ? ਤੇਰੇ ਕੋਲ ਗਲੀ ਦਾ ਤਾਂ ਕੰਮ ਸਾਫ਼ ਨਹੀਂ ਹੁੰਦਾ, ਫਿਰ ਤੂੰ ਕਹੇਂਗਾ ਬਈ ਬੋਲੂਗਾ ਯਾਰ।
3 ਮਹੀਨੇ ਹੋ ਗਏ।
ਸਾਡੀ ਯਾਰ 3 ਮਹੀਨੇ ਹੋ ਗਏ, 3 ਮਹੀਨੇ ਠੀਕ ਕਰਾ ਲਓ।
ਉਹਦਾ ਹਾਲੇ ਨਵੀਆਂ ਪੈਪਾਂ ਨੇ।
ਤੇ ਨਵੀਆਂ ਪੈਪਾਂ ਪਾ ਲਓ।
ਨਵੀਆਂ ਪੈਪਾਂ ਹੁਣ 15
ਨਹੀਂ, ਇੱਕ ਮਿੰਟ, ਇੱਕ ਮਿੰਟ, ਚੁੱਪ ਰਹੀ, ਇੱਕ ਮਿੰਟ, ਇੱਕ ਮਿੰਟ। ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੇ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ, ਕੀ ਕਰਾਵਾਂ ਦੱਸੋ ਯਾਰ?
6 ਮਹੀਨੇ ਤੋਂ।
ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ। ਤੁਹਾਡੇ ਕੋਲ ਪਹਿਲਾਂ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ। ਕੋਈ ਹਟਿਆ ਉਦੋਂ? ਉਹ ਤਾਂ ਸਾਰੀ ਕਮੇਟੀ ਨੇ ਐਮਸੀ ਅਸੀਂ ਤਾਂ ਉਹਨੇ ਮਤਾ ਪਾਸ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਪਿਆ ਪਿਆ ਨਹੀਂ ਚੰਗਾ ਪਿਆਉਂਦੇ ਤਾਂ ਸਾਰੇ ਟੈਂਡਰ ਤੁਹਾਡੇ ਸਾਰਿਆਂ ਕੋਲ ਨੇ ਯਾਰ।
ਗੰਦਗੀ ਵਾਲਾ।
ਐ ਨਾ ਕਰੋ ਯਾਰ, ਤੁਸੀਂ ਕਮਾਲ ਹੋ ਗਈ ਯਾਰ।
ਤੇ ਮੈਂ
ਗੰਦਾ ਤੁਸੀਂ ਸਭ ਤੋਂ ਸਾਨੂੰ ਕਰਦੇ ਹੋ, ਰੋਜ਼ ਸਾਰਾ ਤੁਹਾਡਾ ਹੈ। ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲਾਂ ਲੋਕਾਂ ਦਾ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ ਤੇ ਸੀਵਰੇਜ ਵਾਲਾ ਕਰ ਲਓ। ਹੁਣ 1.5 ਕਿਲੋ ਅਚਾਰ ਪਾਉਣਾ, ਜਿਹੜੀ ਬਣੀਆਂ ਸੜਕ ਪੱਟ ਕੇ ਨਵੀਆਂ ਬਣਾ ਦਿੰਦੇ ਹੋ ਯਾਰ। ਇਹਨਾਂ ਦੀ ਮੀਟਿੰਗ ਬੁਲਾਓ ਨੇ, ਫਿਰ ਵੇਖਦੇ ਕਿਹੜਾ ਐਮਸੀ ਹੁਣ ਸਾਈਨ ਨਹੀਂ ਕਰਦਾ ਯਾਰ। ਹੱਦ ਹੋ ਗਈ ਯਾਰ, ਕਿਸੇ ਗੱਲ ਦੀ ਲਿਮਿਟ ਵੀ ਹੁੰਦੀ ਯਾਰ, ਬੰਦੇ ਅਸੀਂ ਵੀ ਯਾਰ।
MLA ਸਾਹਿਬ, ਐਮਸੀਆਂ ਨੇ ਅੱਗੇ ਸਾਈਨ ਕਰਨ ਤੋਂ ਕਦੋਂ ਨਾ ਕੀਤੀ?
ਤੇ ਵੀਰ ਜੀ, ਮੈਂ ਤਾਂ ਨਹੀਂ ਕਿਹਾ ਸੀ ਫਿਰ ਆਦੀਆਂ ਪਹਿਲਾਂ ਪਾਈਪਾਂ ਪਵਾ ਲਓ, ਨਾ ਸੜਕਾਂ ਦੇ ਟੈਂਡਰ ਪਾਓ।
ਪਾਈਪਾਂ ਦਾ ਸੀਵਰੇਜ ਬੋਰਡ ਤੋਂ ਟੈਂਡਰ ਕਰਵਾ ਤੇ ਲਿਆ, ਤੁਸੀਂ ਕਰਵਾਇਆ।
ਇੱਕ ਮਿੰਟ, ਟੈਂਡਰ ਕਿੱਥੋਂ ਗਿਆ?
ਉਹ ਕਹਿੰਦੇ ਨੇ 15 ਦਿਨ ਬਾਅਦ ਪਾਈਪਾਂ ਪਾਣੀਆਂ ਆ ਕੋਲ।
ਕਿੰਨੇ ਆ? ਆਹ ਤੇ ਸੜਕਾਂ ਮੈਨੂੰ ਇੱਕ ਗੱਲ ਤੋਂ ਪਹਿਲਾਂ ਬਣਾਉਣ ਤੁਰ ਪੈਂਦੇ ਆ, ਫਿਰ ਪੱਟਣ ਲੱਗ ਪਏ 15 ਦਿਨ ਬਾਅਦ।
ਪਾਈਪਾਂ ਦੀ ਗੱਲ ਕਰ ਰਹੇ ਆ, ਸੜਕਾਂ ਦੀ ਗੱਲ ਨਹੀਂ ਕਰ ਰਹੇ।
ਸੀਵਰੇਜ ਵਾਲਾ ਦੱਸੋ ਜਿਹੜਾ ਪੈਸਾ।
ਦੱਸ ਰਹੇ, ਦੱਸ ਰਹੇ।
ਏਜੰਟ ਦਾ ਕਸੂਰ
ਆਪਣੇ ਵਾਲੀ ਗਲੀ 'ਚ
ਇਹਨੂੰ ਨਾ ਮੇਰੀ ਗੱਲ ਸੁਣਿਓ ਸਭ, ਇਹਦਾ ਲਿਖ ਕੇ ਦੇ ਗਰਜੰਟ ਦਾ। ਇੱਕ ਮਿੰਟ ਯਾਰ, ਹੈਲੋ, ਇਹਦਾ ਗਰਜੰਟ ਦਾ ਲਿਖ ਕੇ ਦੇ। ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਹੋਣਾ ਦੇ, ਇਹਨੂੰ ਸਸਪੈਂਡ ਕਰਾਈਏ। ਪ੍ਰਧਾਨ ਜੀ ਉਹਨਾਂ ਨੇ ਇੱਥੇ
ਗੁਰਜੰਟ ਦੇ ਅੱਖੇ ਨਹੀਂ ਕੋਈ ਲੱਗਦਾ।
ਆਖੇ ਛੱਡੋ ਮਾਤਾ, ਪੈਸੇ ਲਿਆ ਸਭ ਲੱਗ ਜਾਂਦੇ ਅੱਖੇ।
500 ਹਜ਼ਾਰ ਦੇ ਉਹ ਕੰਮ ਹੋ ਜਾਂਦੇ ਨੇ, ਕੰਮ ਕਿਉਂ ਨਹੀਂ ਹੁੰਦੇ?
ਪ੍ਰਧਾਨ ਜੀ, ਲਿਖ ਕੇ ਦੇ ਉਹਦਾ ਗਰਜੰਟ ਦਾ, ਲੈ ਉਹਨੂੰ ਤਾਂ ਤੋਰੀਏ। ਲਓ ਕਮਾਲ ਹੋ ਗਿਆ, ਥੋੜੀ ਗੱਲ ਯਾਰ।
ਸਾਰਾ ਕਸੂਰ ਹੀ ਇਹਦਾ।
ਕਿਸੇ ਗੱਲ ਦੀ ਕੋਈ ਲਿਮਿਟ ਵੀ ਹੈ ਕੋਈ?
ਨਹੀਂ ਤੇ ਕਹਿੰਦੇ ਫੋਨ ਹੀ ਨਹੀਂ।
ਤੁਹਾਨੂੰ ਇੱਕ ਤਰੀਕ ਦਾ ਪਤਾ, ਤੁਹਾਡੇ ਕੋਲ ਮੁਲਾਜ਼ਮ ਨੇ, ਅਖਬਾਰ 'ਚ ਕਢਾ ਲਓ। ਹਰ ਬੰਦਾ ਨੌਕਰੀ ਨੂੰ ਮਗਰ ਮਗਰ ਫਿਰਦਾ, ਸੀਵਰੇਜ ਛੱਡੋ, ਜਿੱਥੇ ਮਰਜ਼ੀ ਲਾ ਲਓ ਅਗਲੇ ਨੂੰ। ਆਪਾਂ ਨਾ ਚੱਲੀਏ ਸਾਰੇ ਐਮਸੀ ਲਾਓ ਉੱਥੇ ਕਮੇਟੀ।
ਇੱਕ ਮਿੰਟ, ਸਾਡੇ 2 ਮਿੰਟ ਸਾਡੇ ਘਰ
ਵੇਖੋ ਪਹਿਲਾਂ।